ਪੇਸ਼ ਹੈ ਪ੍ਰੋਫੈਸਰ ਰਾਜਿੰਦਰ ਪਾਲ ਸਿੰਘ ਬਰਾੜ ਹੋਰਾਂ ਦੀ ਪੁਸਤਕ ਦਾਨਿਸ਼ਮੰਦ ਦਰਵੇਸ਼ ਵਿੱਚ Sutinder singh noor ਬਾਰੇ ਲਿਖਿਆ ਸ਼ਬਦ ਚਿੱਤਰ। ਗਿਆਨ ਦਾ ਨੂਰ Sutinder singh noor। ਨੂਰ ਇੱਕ ਨਹੀਂ, ਦੋ ਸਨ। ਇੱਕ ਨੂਰ ਦਿਲੋਂ ਕਵੀ, ਚੰਗਾ ਆਲੋਚਕ, ਅੱਛਾ ਅਨੁਵਾਦਕ, ਵਧੀਆ ਅਧਿਆਪਕ, ਬਹੁਤ ਵਧੀਆ ਬੁਲਾਰਾ, ਵੱਡੀਆਂ ਵਿਉਂਤਾਂ ਵਿਉਂਤਣ ਵਾਲਾ ਪ੍ਰਬੰਧਕ, ਯਾਰਾਂ ਦਾ ਯਾਰ, ਇਨਕਲਾਬੀ ਬਾਗੀ ਸੀ। ਦੂਜਾ ਕਾਵਿ ਪ੍ਰਤਿਭਾ ਨੂੰ ਅਜਾਈਂ ਗਵਾਉਣ ਵਾਲਾ, ਆਲੋਚਨਾ ਨੂੰ ਖੇਡ ਬਣਾ ਦੇਣ ਵਾਲਾ, ਅਧਿਆਪਕ ਵਜੋਂ ਆਪਣੀ ਪ੍ਰਤਿਭਾ ਦੇ ਮੁਕਾਬਲੇ ਕੁਝ ਵੀ ਠੋਸ ਪਿੱਛੇ ਨਾ ਛੱਡ ਕੇ ਜਾਣ ਵਾਲਾ, ਧੜੇਬਾਜ਼, ਅਕਾਦਮਿਕ ਕਾਨਫਰੰਸਾਂ ਨੂੰ ਮੇਲਿਆਂ ਵਿੱਚ ਬਦਲਣ ਵਾਲਾ, ਸੱਤਾ ਦੇ ਗਲਿਆਰਿਆਂ ਵਿੱਚ ਘੁੰਮਣ ਵਾਲਾ ਦਾਗੀ ਨੂਰ ਸੀ। ਮੈਂ ਇਹ ਗੱਲ ਨੂਰ ਤਖੱਲਸ ਵਾਲੇ ਦੋ ਵਿਅਕਤੀਆਂ ਨਿਰੰਜਣ ਸਿੰਘ ਨੂਰ ਤੇ ਜੰਗੀਰ ਸਿੰਘ ਨੂਰ ਦੀ ਨਹੀਂ ਕਰ ਰਿਹਾ। ਮੈਂ ਇੱਕੋ ਵਿਅਕਤੀ Sutinder singh noor ਦੇ ਅੰਦਰ ਬੈਠੇ ਦੋ ਨੂਰਾਂ ਦੀ ਗੱਲ ਕਰ ਰਿਹਾ ਹਾਂ, ਜਿਹੜੇ ਉਸ ਸਮੇਂ ਨਾਲ ਨਹੀਂ ਵਿਚਰੇ ਅਤੇ ਨੂਰ ਨੂੰ ਨਹੀਂ ਜਾਣਦੇ, ਉਹਨਾਂ ਨੂੰ ਇਹ ਗੱਲ ਅਸੰਭਵ ਲੱਗ ਸਕਦੀ ਹੈ। ਪਰ ਕੀ ਕਰੀਏ, ਇਹ ਗੱਲ ਇਉਂ ਹੀ ਹੈ। ਉਸ ਵਿੱਚ ਚੰਗਾ ਕਵੀ ਬਣਨ ਦੀਆਂ ਸਾਰੀਆਂ ਸੰਭਾਵਨਾਵਾਂ ਸਨ। ਉਹ ਸਾਰੀ ਉਮਰ ਕਵਿਤਾ ਲਿਖਦੇ ਰਹੇ, ਪਰ ਕਦੇ ਵੀ ਇਸ ਨੂੰ ਗੰਭੀਰਤਾ ਨਾਲ ਨਾ ਲਿਆ। ਪਿਆਰ ਕਰਨ ਤੇ ਕਿਤਾਬ ਪੜ੍ਹਨ ਵਿੱਚ ਕੋਈ ਫਰਕ ਨਹੀਂ ਹੁੰਦਾ ਵਰਗੀ ਕਵਿਤਾ ਚਰਚਿਤ ਵੀ ਹੋਈ, ਪਰ ਉਸ ਦਾ ਪ੍ਰਸੰਗ ਕਾਵਿਕ ਘੱਟ ਤੇ ਬਾਬੇ ਨੂਰ ਦੇ ਇਸ਼ਕ ਉੱਪਰ ਪਾਛੜੂਆਂ ਵਜੋਂ ਵਜਾਈ ਸੁਆਦੀ ਤਾੜੀ ਵਧੇਰੇ ਸੀ। ਚੰਗਾ ਆਲੋਚਕ ਸੀ। ਉਸ ਨੇ ਆਪਣੇ ਸਮੇਂ ਹਰ ਕਵੀ ਨੂੰ ਪੜ੍ਹਿਆ ਹੋਇਆ ਸੀ। ਨਵੀਂ ਪੱਛਮੀ ਆਲੋਚਨਾ ਨੂੰ ਸਭ ਤੋਂ ਪਹਿਲਾਂ ਉਸ ਨੇ ਪੰਜਾਬੀ ਪਾਠਕਾਂ ਤੱਕ ਪਹੁੰਚਾਇਆ ਸੀ। ਉੱਤਰ ਆਧੁਨਿਕਤਾ, ਉੱਤਰ ਸੰਰਚਨਾਵਾਦ, ਉੱਤਰ ਬਸਤੀਵਾਦ, ਉੱਤਰ ਮਾਰਕਸਵਾਦ, ਉੱਤਰ ਨਾਰੀਵਾਦ ਸ਼ਬਦ ਤਾਂ ਉਸ ਨੇ ਹੀ ਪੰਜਾਬੀ ਵਿੱਚ ਪ੍ਰਚਲਿਤ ਕੀਤੇ ਸਨ। ਉਸ ਨੇ ਚਿੰਨ੍ਹ ਵਿਗਿਆਨ, ਰੂਪਵਾਦ, ਸੰਰਚਨਾਵਾਦ, ਮਾਰਕਸਵਾਦ, ਅਸਤਿਤਵਵਾਦ ਦੀ ਗੱਲ ਵੀ ਕੀਤੀ, ਪਰ ਉੱਤਰ ਤਾਂ ਉਸ ਨਾਲ ਉਵੇਂ ਜੁੜ ਗਿਆ ਜਿਵੇਂ ਹਰਭਜਨ ਸਿੰਘ ਨਾਲ ਰੂਪਵਾਦ ਅਤੇ ਸੰਤ ਸਿੰਘ ਸੇਖੋਂ ਨਾਲ ਮਾਰਕਸਵਾਦ। ਪਰ ਉਹ ਖੁਦ ਕਿਸੇ ਵੀ ਵਾਦ ਵਿਧੀ ਨਾਲ ਪ੍ਰਤੀਬੱਧ ਨਹੀਂ ਸੀ। ਵਾਦ, ਵਿਚਾਰਧਾਰਾ ਅਤੇ ਸੰਕਲਪ ਨੂਰ ਸਾਹਿਬ ਲਈ ਦੀਵਾਲੀ ਦੇ ਨਾਰਾਂ ਵਰਗੇ ਸੀ, ਜੋ ਮੌਕੇ ਸਿਰ ਕਾਲੀ ਰਾਤ ਵਿੱਚ ਆਂਢੀਆਂ ਗੁਆਂਢੀਆਂ ਦੀਆਂ ਅੱਖਾਂ ਚੁੰਧਿਆਉਣ ਲਈ ਹੁੰਦੇ ਹਨ।
ਉਸ ਨੂੰ ਆਪ ਸਭ ਗੱਲਾਂ ਦੀ ਸਮਝ ਆ ਜਾਂਦੀ ਸੀ, ਪਰ ਦੂਜਿਆਂ ਨੂੰ ਉਹ ਉਹੀ ਸਮਝਾਉਂਦੇ ਸੀ ਜੋ ਸਮਝਾਉਣਾ ਚਾਹੁੰਦੇ ਸੀ। ਅਧਿਆਪਕ ਕਮਾਲ ਦਾ ਸੀ। ਉਸ ਨੇ ਪੰਜਾਬੀ ਸਾਹਿਤ ਦੀ ਹਰ ਵਿਧਾ ਦੀ ਹਰ ਰਚਨਾ ਲਗਭਗ ਪੜ੍ਹੀ ਹੋਈ ਸੀ। ਪੱਛਮੀ ਸੰਕਲਪਾਂ ਦੀ ਸਮਝ ਸੀ। ਯਾਦ ਸ਼ਕਤੀ ਕਮਾਲ ਦੀ ਸੀ। ਭਾਸ਼ਾ ਤੇ ਆਬਰੂ ਸੀ। ਵਿਦਿਆਰਥੀ ਕੀਲੇ ਜਾਂਦੇ ਸੀ। ਅਧਿਆਪਨ ਤਾਂ ਉਸਨੇ ਆਪਣੀ ਉਮਰ ਦੇ ਤਿੰਨ ਵੀਹਾਂ ਜਮਾਂ ਪੰਜ ਸਾਲ ਤੱਕ ਕੀਤਾ, ਪਰ ਪੜ੍ਹਾਇਆ ਬਹੁਤ ਘੱਟ। ਬਹੁਤੀਆਂ ਕਲਾਸਾਂ, ਸੈਮੀਨਾਰਾਂ, ਕਾਨਫਰੰਸਾਂ ਵਿੱਚ ਹੀ ਪੜ੍ਹਾਈਆਂ। ਉਹਨਾਂ ਪੀ ਐਚ ਡੀ ਦੇ ਵੀ ਕੋਈ ਨਾਮਵਰ ਵਿਦਿਆਰਥੀ ਪੈਦਾ ਨਹੀਂ ਕੀਤੇ, ਬਹੁਤੇ ਨਾਮ ਧਰੀਕ ਹੀ ਪੈਦਾ ਕੀਤੇ। ਉਹ ਇਹ ਸਤਰਾਂ ਪੜ੍ਹਦੇ ਤਾਂ ਤੁਰੰਤ ਇਹ ਕਹਿ ਉੱਠਦੇ, ਮੈਂ ਵਿਦਿਆਰਥੀਆਂ ਨੂੰ ਆਜ਼ਾਦ ਛੱਡ ਦਿੰਦਾ ਹਾਂ। ਵੈਸੇ ਜੋ ਕਦੇ ਛੱਡਦੇ ਨਹੀਂ ਸੀ। ਉਹਨਾਂ ਕੋਲ ਹਰ ਪ੍ਰਸ਼ਨ ਦਾ ਉੱਤਰ ਸੀ। ਉਸ ਕੋਲ ਪੰਜਾਬ, ਪੰਜਾਬੀ, ਪੰਜਾਬੀਅਤ ਦਾ ਵਿਸ਼ਵਾਰਥੀ ਸੰਕਲਪ ਸੀ। ਉਹ ਹਰ ਸੈਮੀਨਾਰ, ਕਾਨਫਰੰਸ ਨੂੰ ਵੱਡਾ ਕਰ ਦਿੰਦਾ ਸੀ। ਉਸ ਨੇ ਪਾਕਿਸਤਾਨ ਦੇ ਫਖਰ ਜ਼ਮਾਨ ਨਾਲ ਰਲ ਕੇ ਵਿਸ਼ਵ ਕਾਨਫਰੰਸਾਂ ਦਾ ਰਿਵਾਜ ਪਾਇਆ। ਪਹਿਲੀਆਂ ਕਾਨਫਰੰਸਾਂ ਵਿੱਚ ਭਾਗੀਦਾਰੀ, ਵਿਚਕਾਰਲੀਆਂ ਵਿੱਚ ਮੁੱਖ ਪ੍ਰਬੰਧਕ ਬਣਿਆ ਤੇ ਪਿਛਲੇ ਸਮੇਂ ਵਿੱਚ ਤਾਂ ਉਸ ਬਗੈਰ ਵਿਸ਼ਵ ਦੀ ਕਾਨਫਰੰਸ ਹੋ ਹੀ ਨਹੀਂ ਸਕਦੀ ਸੀ। ਇਹਨਾਂ ਕਾਨਫਰੰਸਾਂ ਰਾਹੀਂ ਪੰਜਾਬੀਆਂ ਦਾ ਮੇਲ-ਜੋਲ ਵਧਿਆ, ਪਰ ਕਿਸੇ ਕਾਨਫਰੰਸ ਦਾ ਕੋਈ ਫਾਲੋ ਅਪ ਨਹੀਂ ਸੀ। ਮੇਲਾ ਚਾਰ ਦਿਨਾਂ ਦਾ ਹੀ ਸੀ। ਹਰਕਾਰੇ ਦਾ ਕੰਮ ਸੁਨੇਹਾ ਦੇਣਾ ਹੁੰਦਾ ਹੈ। ਜੇ ਘੋੜਾ ਥੱਕ ਗਿਆ ਤਾਂ ਉਸਨੇ ਬੈਠ ਥੋੜ੍ਹੋ ਜਾਣਾ ਹੈ, ਨਵੇਂ ਘੋੜੇ ਤੇ ਅਗਲੀ ਨਵੀਂ ਮੰਜ਼ਿਲ ਵੱਲ ਰਵਾਨਗੀ। ਪਰ ਜਵੱਦੀ ਕਲਾਂ ਦੇ ਸੈਮੀਨਾਰ ਤੋਂ ਲੈ ਕੇ via Lahore, Chandigarh, Patiala, America, Canada, England, Bangkok ਤੱਕ ਧੂੜਾਂ ਪੱਟ ਦਿੱਤੀਆਂ। ਜੇ ਜਿਉਂਦੇ ਰਹਿੰਦੇ ਤਾਂ ਆਸਟ੍ਰੇਲੀਆ ਨੂੰ ਵੀ ਭਾਗ ਲਾ ਦੇਣੇ ਸੀ। ਜਿੱਥੇ ਪੰਜਾਬੀ ਵਸਦੇ ਸੀ, ਨੂਰ ਬਾਬਾ ਉੱਥੇ ਹਾਜ਼ਰ ਸੀ। ਕੀ ਕਲਕੱਤਾ, ਕੀ ਬੰਬਈ, ਯਾਰਾਂ ਦਾ ਯਾਰ ਸੀ। ਇਸੇ ਕਰਕੇ ਧੜੇਬਾਜ਼ ਸੀ। ਇਹ ਨਹੀਂ ਕਿ ਉਸ ਨੂੰ ਚੰਗੇ ਮਾੜੇ ਸਾਹਿਤ ਦੀ ਪਰਖ ਨਹੀਂ ਸੀ, ਸਗੋਂ ਸਭ ਤੋਂ ਵੱਧ ਪਤਾ ਸੀ, ਪਰ ਇਨਾਮਾਂ ਸਨਮਾਨਾਂ ਦਾ ਫੈਸਲਾ ਤਾਂ ਚਾਰ ਯਾਰੀ ਕਰਦੀ ਸੀ। ਉਸ ਨੂੰ ਇਹ ਵੀ ਪਤਾ ਸੀ ਕਿ ਇਨਾਮ ਸਨਮਾਨ ਕਿਸੇ ਸਾਹਿਤਕਾਰ ਨੂੰ ਵੱਡਾ ਨਹੀਂ ਬਣਾ ਸਕਦੇ। ਸ਼ਾਇਦ ਇਸੇ ਕਰਕੇ ਉਸ ਦੇ ਮਨ ਤੇ ਬੋਝ ਨਹੀਂ ਸੀ ਪੈਂਦਾ। ਇਸੇ ਕਰਕੇ ਇਨਾਮਾਂ ਸਨਮਾਨਾਂ ਦੀ ਲਾਲਸਾ ਰੱਖਣ ਵਾਲੇ ਛੋਟੇ ਸਾਹਿਤਕਾਰਾਂ ਨੂੰ ਹੀ ਨਹੀਂ, ਸਗੋਂ ਵੱਡੇ ਹੱਕਦਾਰਾਂ ਨੂੰ ਵੀ ਬੇਕਿਰਕੀ ਨਾਲ ਵੱਢ ਦਿੰਦਾ ਸੀ। ਉਹ ਪਹਿਲੀ ਉਮਰੇ ਬਾਗੀ ਸੀ। ਪਿੱਛੋਂ ਭਾਵੇਂ ਵਿਚਾਰਧਾਰਕ ਤੌਰ ਤੇ ਲਗਭਗ ਉਦਾਰਵਾਦੀ ਖੱਬੇ ਪੱਖੀ ਵਿਚਾਰਾਂ ਨਾਲ ਜੁੜਿਆ ਰਿਹਾ, ਪਰ ਅਸਲ ਵਿੱਚ ਤਾਂ ਸਮੇਂ ਦੀ ਤਾਕਤ, ਬੰਦਿਆਂ ਨਾਲ, ਅਹੁਦਿਆਂ ਨਾਲ ਮੇਲ-ਜੋਲ ਬਿਠਾ ਲੈਂਦਾ ਸੀ। ਜਾਂ ਇਹ ਕਹਿ ਲਵੋ, ਸਮਝਦਾਰਾਂ ਵਾਂਗ ਸਮਝਦਾ ਸੀ, ਜੇ ਕੁਝ ਕਰਨਾ ਹੈ ਤਾਂ ਇਹ ਕੁਝ ਕਰਨਾ ਹੀ ਪਵੇਗਾ। ਉਹ ਕੋਈ ਅੜੀਅਲ, ਸਿਧਾਂਤਕ, ਕਲੱਕੜ ਪ੍ਰਤੀਬੱਧ ਨਹੀਂ ਸੀ।
ਸਗੋਂ ਵਿਹਾਰਕ, ਤਿਗੜਮੀ, ਪੈਂਤੜੇਬਾਜ਼ ਸੀ। ਉਹ ਬਹੁਤ ਕੁਝ ਲੁਕਾ ਛੁਪਾ ਕੇ ਨਹੀਂ ਕਰਦਾ ਸੀ, ਬਸ ਪੱਤੇ ਦਬਾ ਕੇ ਖੇਡਣਾ ਜਾਣਦਾ ਸੀ। ਪਟਿਆਲੇ ਇੱਕ ਸੈਮੀਨਾਰ ਤੋਂ ਬਾਅਦ ਇੱਕ ਦਿਨ ਵਾਰਸ ਭਵਨ ਵਿੱਚ ਦੁਪਹਿਰੇ ਇਕੱਲੇ ਸੀ। ਮੈਨੂੰ ਪੁੱਛਿਆ, ਇਸ ਸਾਲ ਕਿਹੜੀ ਕਿਤਾਬ ਚੰਗੀ ਆਈ ਹੈ? ਮਿੱਤਰਾਂ ਤੋਂ ਸੂਹ ਮਿਲੀ ਸੀ ਕਿ ਬਾਬਾ ਇਸ ਸਾਲ ਮੈਨੂੰ ਜਿਊਰੀ 'ਚ ਰੱਖਣਾ ਚਾਹੁੰਦਾ ਹੈ। ਪਹਿਲਾਂ ਵੀ ਤਾਂ ਇੱਕ ਦੋ ਵਾਰ ਰੱਖ ਚੁੱਕਾ ਸੀ। ਮੈਂ ਆਪਣੀ ਵਿਦਵਤਾ ਘੋਟ ਦਿੱਤੀ ਕਿ ਤੁਹਾਨੂੰ ਪਤਾ ਹੀ ਹੈ ਕਿ ਇਨਾਮ ਤਾਂ ਬੰਦੇ ਨੂੰ ਸਾਰੀ ਉਮਰ ਦੀ ਕਮਾਈ ਤੇ ਦੇਣਾ ਹੁੰਦਾ ਹੈ, ਕਿਤਾਬ ਤਾਂ ਬਹਾਨਾ ਹੁੰਦੀ ਹੈ। ਗਲਪ ਵਿੱਚ ਮਨਮੋਹਨ ਬਾਵਾ, ਸੁਖਵੰਤ ਕੌਰ ਮਾਨ, ਜਸਵੀਰ ਭੁੱਲਰ, ਖਾਲਦ ਹੁਸੈਨ ਤੇ ਬਲਦੇਵ ਸਿੰਘ ਸੜਕਨਾਮਾ ਹੱਕਦਾਰ ਨੇ। ਨਾਟਕ ਵਿੱਚ ਸਵਰਾਜ ਵੀਰ, ਪਾਲੀ ਭੁਪਿੰਦਰ ਚੰਗੇ ਨੇ। ਕਵਿਤਾ ਵਿੱਚ ਜਸਵਿੰਦਰ, ਬਲਜਿੰਦਰ ਚੌਹਾਨ, ਜਸਵੰਤ ਜ਼ਫਰ, ਸਵਰਨਜੀਤ ਸਵੀ, ਧਰਮ ਬੁੱਟਰ ਵਧੀਆ ਹਨ। ਪਰ ਪਹਿਲੇ ਹੱਕਦਾਰ ਤਾਂ ਮੋਹਨਜੀਤ ਅਤੇ ਪਰਮਿੰਦਰਜੀਤ ਹਨ। ਮੈਨੂੰ ਇਹ ਗੱਲਾਂ ਕਰਦਿਆਂ ਅਹਿਸਾਸ ਹੋ ਗਿਆ ਕਿ ਦੁਪਹਿਰੀ ਦੇ ਪ੍ਰਭਾਵ ਅਧੀਨ ਮੈਂ ਕੁਝ ਜ਼ਿਆਦਾ ਹੀ ਬੋਲ ਗਿਆ। ਰਾਤੀ, ਪ੍ਰਭਾਤੀ ਅਤੇ ਦੁਪਹਿਰੀ ਵੀ ਉਹਨਾਂ ਦੇ ਹੀ ਸਵੇਰੇ, ਦੁਪਹਿਰੀ, ਸ਼ਾਮ ਦੀਆਂ ਮਹਿਫਲਾਂ ਦੇ ਰੱਖੇ ਨਾਂ ਸੀ। ਉਹਨਾਂ ਆਖਿਆ ਕਿ ਇਸ ਵਾਰ ਨਾਵਲ ਨੂੰ ਪ੍ਰਮੋਟ ਕਰਨ ਬਾਰੇ ਵਿਚਾਰ ਹੈ। ਮੈਂ ਝੱਟ ਬਲਦੇਵ ਸੜਕਨਾਮੇ ਦਾ ਨਾਮ ਸੁਝਾਅ ਦਿੱਤਾ, ਕਿਉਂਕਿ ਉਸ ਸਾਲ ਉਸ ਦਾ ਨਾਵਲ ਸਤਲੁਜ ਵਹਿੰਦਾ ਰਿਹਾ ਚਰਚਾ ਵਿੱਚ ਸੀ। ਮਨਮੋਹਨ ਬਾਵੇ ਬਾਰੇ ਮੈਨੂੰ ਪਤਾ ਸੀ ਕਿ ਨੂਰ ਸਾਹਿਬ ਉਸ ਨੂੰ ਲਾਈਕ ਨਹੀਂ ਕਰਦੇ। ਇੱਕ ਵਾਰ ਪਹਿਲਾਂ ਵੀ ਉਹਨਾਂ ਨੇ ਉਸ ਦੇ ਨਾਵਲ ਨੂੰ ਰੱਦ ਕਰਨ ਲਈ ਕਿਸੇ ਗੁੰਮਨਾਮ ਸ਼ਿਕਾਇਤਕਰਤਾ ਦੀ ਚਿੱਠੀ ਵਿਖਾ ਚੁੱਕੇ ਸਨ, ਜਿਸ ਵਿੱਚ ਪੰਡਤ ਰਾਹੁਲ ਸੰਕਰਤਾਇਣ ਦੀ ਕਿਸੇ ਪੁਸਤਕ ਦੀ ਬਾਵੇ ਵੱਲੋਂ ਚੋਰੀ ਕਰਨ ਬਾਰੇ ਦੱਸਿਆ ਗਿਆ ਸੀ। ਉਹਨਾਂ ਦੀ ਹਾਮੀ ਭਰੀ, ਠੀਕ ਹੈ, ਪਰ ਬਾਅਦ ਵਿੱਚ ਪਤਾ ਚੱਲਿਆ ਕਿ ਗੁੰਮਨਾਮ ਚਿੱਠੀ ਇਸ ਵਾਰ ਵੀ ਆਈ ਹੈ, ਜਿਸ ਵਿੱਚ ਦੱਸਿਆ ਗਿਆ ਹੈ ਕਿ ਭਗਤ ਸਿੰਘ ਬਾਰੇ ਬਲਦੇਵ ਸਿੰਘ ਦੇ ਲਿਖੇ ਨਾਵਲ ਵਿੱਚ ਗਾਂਧੀ ਬਾਰੇ ਕੋਈ ਗੱਲ ਚੱਕਵੀਂ ਹੈ, ਜਿਸ ਉੱਪਰ ਸਰਕਾਰ ਨੂੰ ਉਜ਼ਰ ਹੋ ਸਕਦਾ ਹੈ। ਮੇਰੇ ਵਰਗੀ ਘੁੱਗੀ ਕੀ ਜਾਣੇ ਸਤਿਗੁਰ ਦੀਆਂ ਬਾਤਾਂ। ਮੇਰੇ ਵਿਚਾਰ ਜਾਣਨ ਤੋਂ ਬਾਅਦ ਪਤਾ ਨਹੀਂ ਕੀ ਵਾਪਰਿਆ। ਇੱਕ ਦਿਨ ਮਿੱਤਰਾਂ ਨੇ ਫੋਨ ਕੀਤਾ ਕਿ ਦਿੱਲੀ ਕਦ ਚੱਲਣਾ ਹੈ? ਮੈਂ ਕਿਹਾ, ਕਿਸ ਲਈ? ਉਹਨਾਂ ਦੱਸਿਆ ਕਿ ਜਿਊਰੀ ਦੀ ਮੀਟਿੰਗ ਹੈ। ਮੈਂ ਕਿਹਾ, ਮੈਨੂੰ ਤਾਂ ਕੋਈ ਫੋਨ ਜਾਂ ਚਿੱਠੀ ਨਹੀਂ ਆਈ, ਮੈਂ ਮੈਂਬਰ ਨਹੀਂ ਹਾਂ। ਸੋ ਭਾਈ ਨੂਰ ਬਾਬਾ ਪਹਿਲਾਂ ਹੀ ਜਾਣ ਲੈਂਦਾ ਸੀ ਕਿ ਕਿਸੇ ਦੇ ਦਿਲ ਵਿੱਚ ਕੀ ਹੈ। ਉਹ ਜਾਣੀ ਜਾਣ ਸੀ, ਕਿਸੇ ਦਾ ਦਿਲ ਨਹੀਂ ਸੀ ਦੁਖਾਉਂਦਾ। ਆਪਣੇ ਦਿਲ ਦੀ ਕਰਨ ਲਈ ਉਹ ਕੋਈ ਨਾ ਕੋਈ ਹੋਰ ਢੰਗ ਲੱਭ ਲੈਂਦਾ ਸੀ। ਸੋ ਇੰਜ ਦੇ ਜਾਣੀ ਜਾਣ ਬਾਬੇ ਸਨ ਨੂਰ ਸਾਹਿਬ। ਮੈਨੂੰ ਉਹਨਾਂ ਦੇ ਜਾਣੀ ਜਾਣ ਹੋਣ ਤੇ ਕੋਈ ਇਤਰਾਜ਼ ਨਹੀਂ ਸੀ। ਉਸ ਸਾਲ ਜਿਸ ਨੂੰ ਵੀ ਮਿਲਿਆ ਉਹ ਵੀ ਠੀਕ ਸੀ ਅਤੇ ਬਾਅਦ ਵਿੱਚ ਵੀ ਜਿਨ੍ਹਾਂ ਨੂੰ ਮਿਲੇ ਉਹ ਵੀ ਠੀਕ ਹੈ ਤੇ ਜਿਨ੍ਹਾਂ ਨੂੰ ਨਹੀਂ ਮਿਲੇ ਉਹਨਾਂ ਨੂੰ ਵੀ ਮਿਲ ਜਾਣੇ ਹਨ। ਬਸ ਗੱਲ ਪਹਿਲ ਦੂਜ ਦੀ ਹੈ।
ਉਹਨਾਂ ਦਾ ਪਰਿਵਾਰ ਭਾਵੇਂ ਪਿੱਛੋਂ ਵਾਇਆ ਅੰਮ੍ਰਿਤਸਰ ਤੋਂ ਹੋ ਕੇ ਅੰਬਾਲੇ ਆ ਗਿਆ ਸੀ, ਪਰ ਉਹਨਾਂ ਦਾ ਜਨਮ ਕੋਟਕਪੂਰੇ ਦਾ ਸੀ ਤੇ ਮੇਰਾ ਸ਼ਹਿਰ ਵੀ ਕੋਟਕਪੂਰਾ ਸੀ। ਇਸੇ ਕਰਕੇ ਮੇਰੇ ਨਾਲ ਖਾਸ ਤਿਉ ਰੱਖਦੇ ਸੀ। ਵੈਸੇ ਉਹਨਾਂ ਅੰਦਰ ਕਿਸੇ ਬੰਦੇ ਨੂੰ ਜਾਣਨ, ਸਮਝਣ, ਅੰਗਣ ਅਤੇ ਉਸ ਦਾ ਭਵਿੱਖ ਦੇਖਣ ਦੀ ਅਥਾਹ ਸਮਰੱਥਾ ਸੀ। ਹਰ ਬੰਦੇ ਨੂੰ ਹਾੜ ਲੈਂਦੇ ਸੀ। ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਮੇਰਾ ਕੁਝ ਪੜ੍ਹਿਆ ਸੀ ਜਾਂ ਨਹੀਂ, ਪਰ ਉਹਨਾਂ ਨੇ ਸੈਮੀਨਾਰਾਂ, ਕਾਨਫਰੰਸਾਂ ਵਿੱਚ ਹਮੇਸ਼ਾ ਤਵੱਜੋ ਦਿੱਤੀ, ਉਚੇਚ ਨਾਲ ਪੇਪਰ ਲਿਖਾਏ ਅਤੇ ਮਾਣ ਦਿੱਤਾ। ਪਰ ਉਸ ਸਮੇਂ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਜਦੋਂ ਉੱਤਰ ਆਧੁਨਿਕਤਾ ਉੱਪਰ ਕੋਟਕਪੂਰੇ ਹੋ ਰਹੀ ਗੋਸ਼ਟੀ ਵਿੱਚ ਸਭ ਤੋਂ ਪਹਿਲਾਂ ਪਹੁੰਚ ਗਏ। ਸਾਡੇ ਜਾਂਦਿਆਂ ਨੂੰ ਸਕੂਲ ਵਿੱਚ ਕੁਰਸੀ ਡਾਹੀ ਬੈਠੇ ਸੀ। ਪ੍ਰਬੰਧਕ ਅਜੇ ਸਮਾਨ ਢੋਂਦੇ ਫਿਰਦੇ ਸੀ ਤੇ ਅਸੀਂ ਘਰ ਵਿੱਚ ਤਿਆਰ ਹੋ ਰਹੇ ਸੀ। ਉਹਨਾਂ ਸੈਮੀਨਾਰ ਵਿੱਚ ਆਪਣੀ ਗੱਲ ਕੋਟਕਪੂਰੇ ਨਾਲ ਮੋਹ ਤੋਂ ਸ਼ੁਰੂ ਕੀਤੀ ਅਤੇ ਉੱਤਰ ਆਧੁਨਿਕਤਾ ਬਾਰੇ ਅਜਿਹਾ ਬੋਲੇ ਕਿ ਇਲਾਕੇ ਦੇ ਲੋਕਾਂ ਦੇ ਦਿਮਾਗਾਂ ਦੇ ਕਪਾਟ ਖੁੱਲ੍ਹ ਗਏ। ਲੋਕਾਂ ਨੂੰ ਸ਼ਾਇਦ ਲੱਗਿਆ ਹੋਵੇਗਾ ਕਿ ਸਾਰੀਆਂ ਗੱਲਾਂ ਮੇਰੀ ਪੁਸਤਕ ਬਾਰੇ ਹੋ ਰਹੀਆਂ ਨੇ। ਉੱਥੇ ਕੋਟਕਪੂਰਾ ਦੇ ਸੈਮੀਨਾਰ ਤੋਂ ਬਾਅਦ ਦੀ ਮਹਿਫਲ ਵਿੱਚ ਕਿਸੇ ਛੇੜ ਛੇੜ ਲਈ ਕਿ ਪਿਛਲੀ ਉਮਰੇ ਵਿਆਹੇ ਵਰਿਆਂ ਨੂੰ ਭਲਾ ਇਸ਼ਕ ਹੋ ਸਕਦਾ ਹੈ? ਉਹ ਮਿੰਨਾ ਜਿਹਾ ਮੁਸਕਰਾਏ ਅਤੇ ਆਪਣੀ ਕਵਿਤਾ ਸੁਣਾਉਣ ਲੱਗੇ। ਹੋਰ ਕੁਰੇਦਿਆ ਤਾਂ ਕਿਹਾ, ਬੱਸ ਕਰੋ ਯਾਰ, ਪਹਿਲਾਂ ਤਾਂ ਕਦੇ ਨਹੀਂ ਹੋਇਆ, ਬਸ ਹੁਣੇ ਹੋ ਗਿਆ। ਛੇਤੀ ਉਹਨਾਂ ਨੇ ਗੱਲਾਂ ਦਾ ਰੁੱਖ ਬਦਲ ਦਿੱਤਾ, ਪਰ ਉਹਨਾਂ ਦਿਨਾਂ ਵਿੱਚ ਬੜੇ ਖੁਸ਼ ਸੀ। ਹਰ ਦੂਜੇ ਤੀਜੇ ਸੈਮੀਨਾਰ ਵਿੱਚ ਪੰਜਾਬੀ ਸੱਭਿਆਚਾਰ ਦਾ ਪਿਛੋਕੜ ਫਰੋਲਦਿਆਂ ਰਲਵੀਆਂ ਮਿਲਵੀਆਂ ਨਸਲਾਂ ਦੇ ਬਹਾਨੇ ਅੰਮ੍ਰਿਤਸਰ ਦੀਆਂ ਲਾਹੌਰਨਾਂ, ਪਿਸ਼ੌਰਨਾਂ, ਭਾਪਣਾਂ ਦੇ ਹੁਸਨ ਦੀ ਤਾਰੀਫ਼ ਕਰਦਿਆਂ ਇਸ ਵਿੱਚ ਕੋਹ ਕਾਫ ਦੀਆਂ ਪਰੀਆਂ ਅਤੇ ਸਿਕੰਦਰ ਰਾਹੀਂ ਗਰੀਕੀ ਖੂਨ ਮਿਲਣ ਦੇ ਰਹੱਸ ਉਦਘਾਟਨ ਬਾਅਦ ਪੰਜਾਬ ਦੇ ਦਰਿਆਵਾਂ ਦੇ ਪਾਣੀ ਦਾ ਇਸ਼ਕੀ ਆਸਰ ਜ਼ਰੂਰ ਦੱਸਦੇ ਸਨ। ਪਿਆਰ ਵਿੱਚ ਕਵਿਤਾ ਦੀਆਂ ਗੱਲਾਂ ਵੀ ਉਹਨਾਂ ਦਿਨਾਂ ਵਿੱਚ ਵਧੇਰੇ ਕਰਦੇ ਸਨ। ਇਸ ਦਾ ਇੱਕ ਜਲਵਾ ਪਾਕਿਸਤਾਨ ਵਾਲੀ ਵਿਸ਼ਵ ਕਾਨਫਰੰਸ ਵੀ ਸੀ। ਉੱਥੇ ਨੂਰ ਪੂਰਾ ਲਾੜਾ ਬਣਿਆ ਹੋਇਆ ਸੀ। ਬੋਲਦਾ ਤਾਂ ਚੰਗਾ ਸੀ, ਸਾਥ ਵੀ ਚੰਗਾ ਸੀ, ਇੱਕ ਵੱਖਰਾ ਆਨੰਦ ਲੈ ਰਿਹਾ ਸੀ। ਕੋਈ ਕੁਝ ਵੀ ਆਖੀ ਜਾਵੇ, ਜ਼ਾਹਰ ਹੋਵੇ ਜਾਂ ਲੁਕੀ ਹੋਵੇ, ਮੁਹੱਬਤ ਨੂੰ ਉਸਨੇ ਆਖਰੀ ਸਾਹ ਤੱਕ ਆਖਰੀ ਦਾਅ ਨਾਲ ਪਾਲਿਆ ਸੀ। ਉਹਨਾਂ ਨੂੰ ਸ਼ੂਗਰ ਸੀ, ਪਰ ਪਰਹੇਜ਼ਗਾਰ ਨਹੀਂ ਸੀ। ਪਟਿਆਲੇ ਘਰ ਆਏ ਤਾਂ ਉਹਨਾਂ ਦਾ ਸਾਥ ਦੇਣ ਲਈ ਅਸੀਂ ਸਾਰਿਆਂ ਨੇ ਫਿੱਕੀ ਚਾਹ ਪੀਤੀ। ਉੱਠਣ ਲੱਗੇ ਤਾਂ ਚਰਨਜੀਤ ਨੇ ਕਿਹਾ ਕਿ ਖੀਰ ਬਣੀ ਸੀ। ਮੈਂ ਯੱਕੋ ਤੱਕੀ 'ਚ ਆਖਿਆ, ਖੀਰ ਵਿੱਚ ਤਾਂ ਮਿੱਠਾ ਹੋਏਗਾ। ਨੂਰ ਸਾਹਿਬ ਝੱਟ ਬੋਲੇ, ਮਿੱਠੇ ਬਿਨਾਂ ਕਿਹੜੀ ਖੀਰ ਹੁੰਦੀ ਹੈ? ਪਰ ਬਣੀ ਖੀਰ ਛੱਡੀ ਤਾਂ ਨਹੀਂ ਜਾ ਸਕਦੀ ਨਾ। ਬਸ ਫੇਰ ਕੀ ਸੀ, ਖੀਰ ਖਾਧੀ ਗਈ। ਉਹਨਾਂ ਨੇ ਆਪਣੇ ਹੀ ਤਰਕ ਦਿੱਤਾ ਕਿ ਜਦੋਂ ਇਨਸੁਲਿਨ ਤੇ ਆ ਹੀ ਗਏ ਆਂ, ਫਿਰ ਭੋਰਾ ਵੱਧ ਇੰਜੈਕਸ਼ਨ ਖਿੱਚ ਲਾਂਗੇ, ਖੀਰ ਤਾਂ ਨਹੀਂ ਛੱਡੀ ਜਾ ਸਕਦੀ।
ਉਹ ਕਦੇ ਆਪਣੀ ਬਿਮਾਰੀ ਦਾ ਰੋਣਾ ਨਹੀਂ ਸੀ ਰੋਂਦੇ, ਸਦਾ ਚੜ੍ਹਦੀ ਕਲਾ ਵਿੱਚ ਰਹਿੰਦੇ ਸੀ। ਜੇ ਦਾਰੂ ਪੀਣੀ ਸੀ ਤਾਂ ਪੀਣੀ ਸੀ, ਬਸ ਚੁੱਪ ਕਰਕੇ ਮਾੜਾ ਜਿਹਾ ਪਾਸਾ ਵੱਟ ਕੇ ਫੁਰਤੀ ਨਾਲ ਰੋਟੀ ਤੋਂ ਪਹਿਲਾਂ ਸਿੱਧਾ ਪੇਟ ਵਿੱਚ ਟੀਕਾ ਜੜ ਲੈਂਦੇ ਸੀ। ਸਾਰਾ ਸਰੀਰ ਸ਼ੂਗਰ ਹੋਣ ਕਰਕੇ ਕਾਲੇ ਦਾਗਾਂ ਨਾਲ ਭਰਿਆ ਪਿਆ ਸੀ, ਜਿਵੇਂ ਪੁਰਾਣਾ ਮਾਰ ਖੰਡਾ ਝੋਟਾ ਵੱਢਿਆ ਟੁੱਕਿਆ ਪਿਆ ਹੋਵੇ। ਦਿੱਲੀ ਦੇ ਦੱਸਣ ਵਾਲੇ ਦੱਸਦੇ ਹਨ ਕਿ ਆਖਰੀ ਵਾਰ ਵੀ ਪ੍ਰੈਸ ਕਲੱਬ ਵਿੱਚ ਸਰਦੀ ਦੀ ਸ਼ਿਕਾਇਤ ਕਰਕੇ ਰੰਮ ਦਾ ਪੈਗ ਪੀਤਾ ਸੀ। ਉੱਥੋਂ ਸਿੱਧੇ ਹਸਪਤਾਲ। ਹਸਪਤਾਲ ਵੀ ਉਹ ਪਹਿਲੀ ਵਾਰ ਨਹੀਂ ਸੀ ਗਏ। ਐਕਸੀਡੈਂਟ ਹੋਇਆ ਹਸਪਤਾਲ, ਸ਼ੂਗਰ ਵਧੀ ਤਾਂ ਹਸਪਤਾਲ, ਹਰ ਵਾਰ ਉੱਠ ਖੜ੍ਹਦੇ। ਐਕਸੀਡੈਂਟ ਤੋਂ ਬਾਅਦ ਥੋੜ੍ਹਾ ਠੁੱਡ ਮਾਰ ਕੇ ਤੁਰਦੇ ਸੀ। ਮੈਂ ਪੁੱਛਿਆ, ਕੋਈ ਤਕਲੀਫ ਤਾਂ ਨਹੀਂ? ਕਹਿੰਦੇ, ਹੋਰ ਤਾਂ ਨਹੀਂ, ਸਭ ਠੀਕ ਹੈ, ਕੋਈ ਤਕਲੀਫ ਨਹੀਂ। ਸਟੀਲ ਦੀ ਰਾਡ ਪਈ ਹੈ, ਕਈ ਵਾਰ ਗਰਮੀਆਂ ਵਿੱਚ ਗਰਮ ਹੋ ਜਾਂਦੀ ਹੈ ਤੇ ਸਰਦੀਆਂ ਵਿੱਚ ਠੰਡੀ। ਮੈਂ ਕਿਹਾ, ਜੇ ਉਲਟ ਹੁੰਦਾ ਤਾਂ ਜ਼ਿਆਦਾ ਚੰਗਾ ਹੋਣਾ ਸੀ। ਹੱਸੇ ਤੇ ਹੋਰ ਗੱਲਾਂ ਕਰਨ ਲੱਗ ਪਏ। ਸੱਚਮੁੱਚ ਉਹਨਾਂ ਨੂੰ ਆਪਣੀ ਬਿਮਾਰੀ ਬਾਰੇ ਗੱਲਾਂ ਕਰਨੀਆਂ ਚੰਗੀਆਂ ਨਹੀਂ ਸੀ ਲੱਗਦੀਆਂ। ਸ਼ਬਦ ਸੱਭਿਆਚਾਰ ਨਾਲ ਸਾਂਝ ਰੱਖਣ ਵਾਲਿਆਂ ਸਾਰਿਆਂ ਨੂੰ ਹੀ ਪਤਾ ਹੈ ਕਿ ਉਹਨਾਂ ਨੂੰ ਪੰਜਾਬੀ ਦੀਆਂ ਬਹੁਤ ਵੱਡੀਆਂ ਜਾਂ ਕਹਿ ਲਓ ਸਭ ਤੋਂ ਵੱਡੀਆਂ ਕਾਨਫਰੰਸਾਂ ਵਿੱਚ ਕੀਨੋਟ ਦਿੰਦਿਆਂ, ਪ੍ਰਧਾਨਗੀ ਕਰਦਿਆਂ, ਉਦਘਾਟਨ ਕਰਦਿਆਂ, ਮੁੱਖ ਮਹਿਮਾਨ ਵਜੋਂ ਭਾਸ਼ਣ ਕਰਦਿਆਂ ਸੁਣਿਆ ਹੋਵੇਗਾ। ਉਹ ਪੂਰੇ ਜਾਹੋ ਜਲਾਲ ਨਾਲ ਬੋਲਦੇ, ਪਰ ਅਸੀਂ ਦੇਖਿਆ ਕਿ ਉਹ ਤਾਂ ਸਾਹਿਤ ਸਭਾ ਦੇ ਛੋਟੇ ਇਕੱਠ ਛੱਡੋ, ਚਾਰ ਬੰਦਿਆਂ ਵਿੱਚ ਵੀ ਉਵੇਂ ਹੀ ਬੋਲਦੇ ਸੀ। ਅਮਰਜੀਤ ਗਰੇਵਾਲ ਗੱਲ ਸੁਣਾਉਂਦੇ ਹਨ ਕਿ ਇੱਕ ਵਾਰ ਜੰਮੂ ਤੋਂ ਮੁੜਦਿਆਂ ਨੂੰ ਹੁਸ਼ਿਆਰਪੁਰ ਨੇੜੇ ਕਿਸੇ ਮਿੱਤਰ ਨੇ ਆਖਿਆ ਕਿ ਸਾਡੇ ਸਕੂਲ ਵਿੱਚ ਚਰਨ ਪਾ ਜਾਓ। ਮੁੱਖ ਪ੍ਰੋਗਰਾਮ ਤਾਂ ਮਹਿਫਲ ਰੰਗੀਨ ਕਰਨ ਦਾ ਸੀ, ਪਰ ਸ਼ਰਧਾਲੂ ਨੇ ਅਚਾਨਕ ਦੋ ਚਾਰ ਸਾਹਿਤਕਾਰ ਮਿੱਤਰ ਸੱਦ ਲਏ ਤੇ ਸਮਾਗਮ ਦਾ ਰੂਪ ਦੇ ਰਿਹਾ। ਸਾਰੇ ਸਾਹਿਤਕ ਮਿੱਤਰ ਤਾਂ ਸਟੇਜ ਤੇ ਬੈਠ ਗਏ, ਅੱਗੇ ਸਕੂਲ ਦੇ ਬੱਚੇ ਬੈਠੇ ਸਨ। ਨੂਰ ਸਾਹਿਬ ਨੇ Deconstruction of Pedagogy and Literary Scene ਵਰਗੇ ਵਿਸ਼ੇ ਤੇ ਲੈਕਚਰ ਦੇਣਾ ਸ਼ੁਰੂ ਕਰ ਦਿੱਤਾ। ਜਿਹੜੇ ਨਾਲ ਬੈਠੇ ਉਹ ਸਮਝ ਗਏ ਸੀ, ਕਿਉਂਕਿ ਉਹਨਾਂ ਨੇ ਇਹ ਗੱਲਾਂ ਪਹਿਲਾਂ ਵੀ ਸੁਣੀਆਂ ਸਨ, ਪਰ ਬੱਚੇ ਅੱਗੇ ਬੈਠ ਕੇ ਜਹਾਜ਼ ਬਣਾ ਕੇ ਖੇਡ ਰਹੇ ਸੀ। ਨੂਰ ਸਾਹਿਬ ਨੂੰ ਬਾਅਦ ਵਿੱਚ ਪੁੱਛਿਆ ਕਿ ਕਿਹਨੂੰ ਕੀ ਸਮਝਾ ਰਹੇ ਸੀ? ਕਹਿੰਦੇ, ਮਿੱਤਰਾਂ ਦਾ ਮਾਣ ਰੱਖਿਆ, ਆਪਾਂ ਰਿਆਜ਼ ਕਰ ਲਿਆ, ਬਹੁਤਾ ਸੋਚਿਆ ਨਾ ਕਰੋ। ਇੱਕ ਵੇਲਾ ਸੀ ਜਦੋਂ ਨੂਰ ਪਟਿਆਲੇ ਦੇ ਭੂਤਵਾੜੇ ਦਾ ਮੈਂਬਰ ਸੀ। ਇੱਕ ਸਮਾਂ ਆਇਆ ਜਦੋਂ ਸੁਰਜੀਤ ਪਾਤਰ, ਅਮਰਜੀਤ ਗਰੇਵਾਲ ਤੇ Sutinder singh noor ਦੀ ਤਿੱਕੜੀ ਮਸ਼ਹੂਰ ਸੀ। ਫੇਰ ਪਤਾ ਨਹੀਂ ਕੀ ਹੋਇਆ, ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੀ ਇਲੈਕਸ਼ਨ ਵਿੱਚ ਨੂਰ ਨੇ ਪਾਤਰ ਖਿਲਾਫ ਦੀਪਕ ਮਨਮੋਹਨ ਦੀ ਸਪੋਰਟ ਕਰ ਦਿੱਤੀ। ਦੀਪਕ ਹਾਰ ਗਿਆ, ਪਰ ਅਗਲੇ ਸਾਲ ਖੁਦ ਆਪ ਹੀ ਨੂਰ ਪਾਤਰ ਸਾਹਮਣੇ ਆ ਖੜ੍ਹਾ। ਸਾਂਝੇ ਮਿੱਤਰਾਂ ਨੂੰ ਫਿਕਰ ਪੈ ਗਿਆ। ਦੀਪਕ ਪਾਤਰ ਦੀ ਟੱਕਰ ਸਮੇਂ ਤਾਂ ਕੋਈ ਧਰਮ ਸੰਕਟ ਨਹੀਂ ਸੀ। ਹੁਣ ਤਾਂ ਦੋਵੇਂ ਪਾਸੇ ਆਪਣੇ ਹੀ ਸੀ। ਇੱਕ ਪਾਸੇ ਵੱਡਾ ਕਵੀ ਨਾਲੇ ਆਲੋਚਕ, ਦੂਜੇ ਪਾਸੇ ਵੱਡਾ ਆਲੋਚਕ ਨਾਲੇ ਕਵੀ। ਪਾਤਰ ਦਾ ਕਹਿਣਾ ਸੀ ਕਿ ਤਿੰਨ ਟਰਮਾਂ ਹੀ ਬੰਦਾ ਬਣ ਸਕਦਾ, ਆਖਰੀ ਟਰਮ ਹੈ, ਅਗਲੀ ਵਾਰੀ ਜਿਹਨੂੰ ਨੂਰ ਸਾਹਿਬ ਕਹਿਣਗੇ ਬਣਾ ਦਿਆਂਗੇ, ਹੁਣ ਖੜ੍ਹ ਕੇ ਬਹਿਣਾ ਮੁਸ਼ਕਲ ਹੈ। ਨੂਰ ਸਾਹਿਬ ਕਹਿਣ ਲੱਗੇ, ਬਈ ਕਵੀ ਕਵਿਤਾ ਲਿਖਣ, ਪ੍ਰਬੰਧਨ ਦਾ ਕੰਮ ਛੱਡਣ। ਪਾਤਰ ਕਹੇ, ਅਸਲੀ ਗੱਲ ਤਾਂ ਇਹ ਹੈ ਕਿ ਭਾਰਤੀ ਸਾਹਿਤ ਅਕੈਡਮੀ ਵਿੱਚ ਮੈਂ ਨਾਮਵਰ ਕਥਾਕਾਰ ਅਤੇ ਕਬੀਲਿਆਂ ਨਾਲ ਖੜ੍ਹਨ ਵਾਲੀ ਮਹਾਸ਼ਵੇਤਾ ਦੇਵੀ ਦੇ ਨਾਲ ਹਾਂ ਤੇ ਨੂਰ ਸਾਹਿਬ ਗੋਪੀ ਚੰਦ ਨਾਰੰਗ ਨਾਲ ਹਨ। ਖੈਰ, ਸਾਰੇ ਮਿੱਤਰਾਂ ਨੇ ਸੁਲਾਹ ਕਰਾਉਣ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਾਲੇ ਪ੍ਰੋਫੈਸਰ ਜਗਦੇਵ ਸਿੰਘ ਦੇ ਘਰ ਮੀਟਿੰਗ ਰੱਖ ਲਈ। ਦੋਵੇਂ ਛੱਤ ਉੱਪਰ ਕੁਰਸੀਆਂ ਡਾਹ ਕੇ ਬੈਠ ਗਏ। ਹੇਠਾਂ ਸਾਰੇ ਸਾਹ ਰੋਕ ਕੇ ਬੈਠੇ ਰਹੇ। ਗਰੇਵਾਲ, ਸਵੀ, ਸੁਰਜੀਤ, ਦਾਸ, ਸ਼ਾਇਦ ਜ਼ਫਰ ਵੀ ਸੀ। ਗੁਲਜ਼ਾਰ ਸਿੰਘ ਸੰਧੂ ਕੁਝ ਦੇਰ ਤਾਂ ਬੈਠਾ ਰਿਹਾ, ਸ਼ਾਇਦ ਇਹ ਸਰਬਸੰਮਤੀ ਨਾਲ ਗੁਨਾਹ ਮੇਰੇ ਤੇ ਪੈ ਜਾਵੇ, ਪਰ ਨਹੀਂ। ਪੰਦਰਾਂ ਮਿੰਟ, ਅੱਧਾ ਘੰਟਾ, ਥੱਕ ਕੇ ਗੁਲਜ਼ਾਰ ਸੰਧੂ ਨਾਲ ਦੇ ਕਮਰੇ ਵਿੱਚ ਜਾ ਕੇ ਸੌਂ ਗਿਆ। ਸ਼ਾਮ ਢਲੀ ਤਾਂ ਮਹਿਫਲ ਲੱਗੀ। ਉੱਪਰ ਵੀ ਭਰੇ ਗਲਾਸ ਭੇਜ ਦਿੱਤੇ। ਅਖੀਰ ਹੇਠਾਂ ਬੈਠੇ ਵੀ ਅੱਕ ਗਏ। ਆਵਾਜ਼ੇ ਕੱਸੇ ਕਿ ਇੰਨੀ ਦੇਰ ਤਾਂ ਮੁੰਡਾ ਕੁੜੀ ਦੀ ਵੇਖ ਵਿਖਾਈ ਵੇਲੇ ਵੀ ਨਹੀਂ ਕਰਦੇ, ਹੁਣ ਤਾਂ ਹੇਠਾਂ ਆ ਜਾਓ। ਦੋਨੇ ਹੇਠਾਂ ਆਏ। ਨੂਰ ਸਾਹਿਬ ਹੌਲੀ-ਹੌਲੀ ਬਾਹਰ ਨਿਕਲੇ, ਕਾਰ ਵਿੱਚ ਬੈਠੇ। ਕਹਿੰਦੇ, ਦੇਖੋ, ਗਲਤ ਫਹਿਮੀਆਂ ਸੀ, ਦੂਰ ਹੋ ਜਾਣਗੀਆਂ, ਪਰ ਯੁੱਧ ਤਾਂ ਹੋਵੇਗਾ। ਬਸ ਫੇਰ ਕੀ ਸੀ, ਪਾਤਰ ਸਾਹਿਬ ਉਦਾਸੀ, ਗੁੱਸੇ ਤੇ ਦਾਰੂ ਤਿੰਨਾਂ ਨੂੰ ਸਾਡੇ ਨਾਲ ਰਲ ਕੇ ਪੀ ਗਏ। ਇਲੈਕਸ਼ਨ ਦੇ ਸੁੱਟੇ ਹਥਿਆਰ ਦੁਬਾਰਾ ਚੁੱਕ ਲਏ। ਨੂਰ ਸਾਹਿਬ ਹਾਰ ਗਏ ਤੇ ਪਾਤਰ ਸਾਹਿਬ ਜਿੱਤ ਗਏ, ਪਰ ਦੋਹਾਂ ਦੀ ਦੋਸਤੀ ਦੇ ਰਸਤੇ ਵੱਖ ਹੋ ਗਏ। ਦੋਨੇ ਆਪੋ ਆਪਣੇ ਸ਼ਹਿਰ। ਨੂਰ ਸਾਹਿਬ ਦੀ ਕਦੇ ਭੂਤਵਾੜੇ ਸਮੇਂ ਨਵਤੇਜ ਭਾਰਤੀ ਹਰਿੰਦਰ ਮਹਿਬੂਬ ਨਾਲ ਜੋਟੀ ਸੀ, ਕਦੇ ਦਿੱਲੀ ਹਰਭਜਨ ਸਿੰਘ ਨੂਰ ਅਤੇ ਕੰਵਰ ਦੀ ਜੋਟੀ ਸੀ, ਕਦੇ ਪਾਤਰ ਗਰੇਵਾਲ ਤੇ ਨੂਰ ਦੀ ਤਿੱਕੜੀ ਸੀ। ਕੁਝ ਦੇਰ ਆਖਰ ਵਿੱਚ ਰਵੇਲ, ਨੂਰ ਤੇ ਦੀਪਕ ਦੀ ਜੋਟੀ ਸੀ। ਨੂਰ ਦੋਸਤੀਆਂ ਪਾਲਦਾ ਸੀ, ਹਰ ਸਮੇਂ ਮੁਹਿੰਮ ਤੇ ਰਹਿੰਦਾ ਸੀ। ਉਸ ਦੀ ਯਾਦ ਸ਼ਕਤੀ ਕਮਾਲ ਦੀ ਸੀ। ਉਸ ਨੇ ਕਦੇ ਡਾਇਰੀ ਕੈਲੰਡਰ ਨਹੀਂ ਸੀ ਦੇਖਿਆ, ਬਸ ਦਿਮਾਗ ਵਿੱਚ ਹੀ ਹਿਸਾਬ ਰੱਖਦਾ ਸੀ। ਸੋਮਵਾਰ ਦਿੱਲੀ ਯੂਨੀਵਰਸਿਟੀ ਦਸ ਵਜੇ ਮੀਟਿੰਗ, ਉੱਥੋਂ ਕੁਰੂਕਸ਼ੇਤਰ ਨੂੰ ਚੱਲੇ, ਚਾਰ ਵਜੇ ਵਾਈਵਾ, ਸਵੇਰੇ ਮੰਗਲਵਾਰ ਚੰਡੀਗੜ੍ਹ ਰਿਫਰੈਸ਼ਰ ਕੋਰਸ ਵਿੱਚ ਭਾਸ਼ਣ, ਬਾਅਦ ਦੁਪਹਿਰ ਪਟਿਆਲੇ ਭਾਸ਼ਾ ਵਿਭਾਗ ਦੀ ਮੀਟਿੰਗ, ਰਾਤੀਂ ਮਹਿਫਲ, ਸਵੇਰੇ ਪਟਿਆਲੇ ਸੈਮੀਨਾਰ ਦੀ ਪ੍ਰਧਾਨਗੀ, ਅਗਲੇ ਦਿਨ ਲੁਧਿਆਣੇ ਸੰਤਾਂ ਨਾਲ ਮੀਟਿੰਗ, ਜਲੰਧਰ ਟੀਵੀ ਤੇ ਰਿਕਾਰਡਿੰਗ, ਅੰਮ੍ਰਿਤਸਰ ਇੰਟਰਵਿਊ ਤੇ ਜੰਮੂ ਲੈਕਚਰ, ਵਾਪਸੀ ਤੇ ਹੁਸ਼ਿਆਰਪੁਰ ਲਾਗੇ ਰੂਬਰੂ, ਕਿਤੇ ਪੁਸਤਕ ਰਿਲੀਜ਼, ਇੰਜ ਕਰਦਿਆਂ ਕਰਾਉਂਦਿਆਂ ਵਾਪਸ ਦਿੱਲੀ।
ਪਹਿਲਾਂ ਬਹੁਤਾ ਸਫ਼ਰ ਟ੍ਰੇਨ ਜਾਂ ਬੱਸਾਂ ਵਿੱਚ ਕਰਦੇ ਸੀ, ਲੋਕਲ ਮਿੱਤਰਾਂ ਦੇ ਕਾਰ ਸਕੂਟਰਾਂ ਤੇ। ਪਿੱਛੋਂ ਲਾਲ ਕਾਰ ਨੇ ਬਹੁਤ ਸਾਥ ਦਿੱਤਾ। ਉਹਨਾਂ ਬਾਰੇ ਚੁਟਕਲਾ ਪ੍ਰਸਿੱਧ ਸੀ ਕਿ ਤੁਸੀਂ ਕੋਈ ਪੇਪਰ ਤਾਂ ਦੋ ਪੰਨਿਆਂ ਦਾ ਲਿਖਦੇ ਹੋ, ਕੋਈ ਦਸ ਪੰਨਿਆਂ ਦਾ, ਇਸ ਦਾ ਕੀ ਰਾਜ ਹੈ? ਉਹਨਾਂ ਨੇ ਦੱਸਿਆ ਕਿ ਰਾਜ ਕੋਈ ਨਹੀਂ, ਆਪਾਂ ਤਾਂ ਸ਼ਤਾਬਦੀ ਵਿੱਚ ਬੈਠ ਕੇ ਲਿਖਣਾ ਸ਼ੁਰੂ ਕਰਦੇ ਹਾਂ। ਜੇ ਸੈਮੀਨਾਰ ਕੁਰੂਕਸ਼ੇਤਰ ਤਾਂ ਚਾਰ ਪੰਨੇ, ਜੇ ਚੰਡੀਗੜ੍ਹ ਜਾਂ ਪਟਿਆਲੇ ਤਾਂ ਪੰਜ ਪੰਨੇ ਬਣ ਜਾਣਗੇ, ਜੇ ਲੁਧਿਆਣੇ ਤਾਂ ਛੇ ਹੋਣਗੇ, ਜੇ ਕੋਈ ਸੈਮੀਨਾਰ ਜੰਮੂ ਰੱਖ ਲਏ ਤਾਂ ਬਾਰਾਂ ਪੰਨੇ ਬਣਨਗੇ ਹੀ ਨਾ। ਅਸਲ ਵਿੱਚ Sutinder singh noor ਕਵਿਤਾ, ਅਧਿਆਪਨ ਅਤੇ ਆਲੋਚਨਾ ਦੀ ਤ੍ਰਿਵੇਣੀ ਸੀ। ਉਹ ਸਮਕਾਲੀ ਪੰਜਾਬੀ ਆਲੋਚਨਾ ਵਿੱਚ ਨਿਰਵਿਵਾਦ ਸਰਮੌਰ ਆਲੋਚਕ ਸੀ। ਗੁਰਬਚਨ ਉਸ ਨੂੰ ਪੰਜਾਬੀ ਸਾਹਿਤ ਦਾ ਜਥੇਦਾਰ ਆਖਦਾ ਰਿਹਾ। ਇਹ ਜਥੇਦਾਰੀ ਉਸ ਦਾ ਗੁਣ ਸੀ ਜੋ ਪੰਜਾਬੀ ਗਿਆਨ ਸੱਭਿਆਚਾਰ ਨੂੰ ਪੰਜਾਬੀ ਹਿੱਤ ਅਨੁਸਾਰ ਸੰਗਠਿਤ ਕਰਦਾ ਸੀ। ਪੰਜ ਅਕਤੂਬਰ ਉੱਨੀ ਸੌ ਚਾਲੀ ਨੂੰ ਕੋਟਕਪੂਰਾ ਵਿਖੇ ਜਨਮੇ Sutinder singh noor ਗਿਆਨ ਦਾ ਨੂਰ ਸੀ। ਉਸ ਦੀਆਂ ਕਵਿਤਾ ਦੀਆਂ ਪੁਸਤਕਾਂ ਬਿਰਖ ਨਿਰਪੱਤਰੇ ਉੱਨੀ ਸੌ ਸੱਤਰ ਵਿੱਚ, ਕਵਿਤਾ ਦੀ ਜਲਵਤਨੀ ਉੱਨੀ ਸੌ ਨੱਬੇ ਵਿੱਚ, ਸਰਦਲ ਦੇ ਆਰ ਪਾਰ ਉੱਨੀ ਸੌ ਪਚਾਨਵੇਂ, ਮੌਲਸਰੀ ਉੱਨੀ ਸੌ ਨੜਿਨਵੇਂ, ਨਾਲ ਨਾਲ ਤੁਰਦਿਆਂ ਦੋ ਹਜ਼ਾਰ ਅਤੇ ਆ ਮੇਰੇ ਨਾਲ ਗੱਲਾਂ ਕਰਦਿਆਂ ਅਤੇ ਆ ਮੇਰੇ ਨਾਲ ਗੱਲਾਂ ਕਰ ਉਸ ਦੇ ਸਿਰਜਣਾਤਮਕ ਪੰਧ ਨੂੰ ਦਰਸਾਉਂਦੀਆਂ ਹਨ। ਆਲੋਚਨਾ ਦੇ ਖੇਤਰ ਵਿੱਚ ਉਸ ਦੀਆਂ ਪੁਸਤਕਾਂ ਨਵੀਂ ਕਵਿਤਾ, ਸੀਮਾ ਤੇ ਸੰਭਾਵਨਾ ਉੱਨੀ ਸੌ ਬਹੱਤਰ, ਨਵੀਂ ਪੰਜਾਬੀ ਆਲੋਚਨਾ ਉੱਨੀ ਸੌ ਛਿਹੱਤਰ, ਮੋਹਨ ਸਿੰਘ ਦਾ ਕਾਵਿ ਜਗਤ ਉੱਨੀ ਸੌ ਅਠੱਤਰ, ਸਾਹਿਤ ਸਿਧਾਂਤ ਤੇ ਵਿਹਾਰ ਉੱਨੀ ਸੌ ਛਿਆਸੀ, ਆਧੁਨਿਕ ਕਵਿਤਾ ਸਿਧਾਂਤਕ ਪਰਿਪੇਖ ਉੱਨੀ ਸੌ ਇਕਾਨਵੇਂ, ਸੱਭਿਆਚਾਰ ਤੇ ਸਾਹਿਤ ਉੱਨੀ ਸੌ ਛਿਆਨਵੇਂ ਅਤੇ ਕਵਿਤਾ ਦੀ ਭੂਮਿਕਾ ਦੋ ਹਜ਼ਾਰ ਦੋ ਉਸ ਦੀ ਨਿਰੰਤਰ ਸਾਧਨਾ ਦੇ ਮੀਲ ਪੱਥਰ ਹਨ। ਇਸ ਤੋਂ ਇਲਾਵਾ ਪੜ੍ਹਦਿਆਂ ਲਿਖਦਿਆਂ ਅਤੇ ਸੰਵਾਦ ਸਿਰਜਣਾ ਵੀ ਉਸ ਦੇ ਸਾਹਿਤ ਸੱਭਿਆਚਾਰ ਨਾਲ ਸੰਬੰਧਿਤ ਨਿਬੰਧ ਸੰਗ੍ਰਹਿ ਹਨ। ਇਸ ਤੋਂ ਇਲਾਵਾ ਉਸਨੇ ਦਰਜਨਾਂ ਤੋਂ ਵਧੇਰੇ ਪੁਸਤਕਾਂ ਦਾ ਸੰਪਾਦਨ ਕੀਤਾ ਹੈ। ਪੁਸਤਕਾਂ ਸੰਪਾਦਨਾਂ ਤੋਂ ਇਲਾਵਾ ਉਹ ਵੱਖ-ਵੱਖ ਸਾਹਿਤਕ, ਸੱਭਿਆਚਾਰਕ ਅਤੇ ਰਾਜਨੀਤਿਕ ਰਸਾਲਿਆਂ ਦੇ ਜ਼ਾਹਰਾ ਅਤੇ ਲੁਪਤ ਸੰਪਾਦਕ ਹੋਣ ਤੋਂ ਇਲਾਵਾ ਸਲਾਹਕਾਰ ਵੀ ਰਹੇ ਹਨ। ਉਹਨਾਂ ਦੀ ਸਭ ਤੋਂ ਮਹੱਤਵਪੂਰਨ ਦੇਣ ਇਕੱਤੀ ਫਰਵਰੀ ਦਾ ਸੰਪਾਦਨ ਸੀ। ਪੰਜਾਬੀ ਆਲੋਚਨਾ ਵਿੱਚ ਬਹੁਤ ਸਾਰੇ ਰਸਾਲੇ ਪੰਜਾਬੀ ਦੁਨੀਆ, ਖੋਜ, ਖੋਜ ਦਰਪਣ, ਖੋਜ ਪੱਤਰਿਕਾ ਆਦਿ ਨਿਕਲਦੇ ਰਹੇ ਅਤੇ ਨਿਕਲ ਰਹੇ ਹਨ, ਪਰੰਤੂ ਸੇਧ ਅਤੇ ਇਕੱਤੀ ਫਰਵਰੀ ਵਰਗਾ ਕੰਮ ਬਹੁਤ ਘੱਟ ਹੋਇਆ ਹੈ। ਇਹ ਦੋਵੇਂ ਰਸਾਲੇ ਅੱਜ ਭਾਵੇਂ ਬੰਦ ਹੋ ਚੁੱਕੇ ਹਨ, ਪਰ ਇਹਨਾਂ ਨੇ ਪੰਜਾਬ ਦੇ ਬੌਧਿਕ ਅਵਚੇਤਨ ਨੂੰ ਸਿਰਜਣ ਵਿੱਚ ਬਹੁਤ ਅਹਿਮ ਯੋਗਦਾਨ ਪਾਇਆ ਹੈ। ਇਕੱਤੀ ਫਰਵਰੀ ਬਾਰੇ ਖੁਦ ਨੂਰ ਸਾਹਿਬ ਲਿਖਦੇ ਹਨ, ਮੈਂ ਇਹ ਨਾਂ ਸਵੀਕਾਰ ਕਰ ਲਿਆ ਹੈ, ਕਿਉਂਕਿ ਇਕੱਤੀ ਫਰਵਰੀ ਦਾ ਪ੍ਰਤੀਕੀ ਅਰਥ ਸੀ ਇਤਿਹਾਸ ਦੇ ਪਰੰਪਰਿਕ ਅਰਥਾਂ ਤੋਂ ਪਾਰ ਕਲਾਸੀਕਲ ਮਾਰਕਸਵਾਦ ਨਾਲ ਜੁੜੇ ਮਿੱਤਰ ਇਤਿਹਾਸ ਜਿਨ੍ਹਾਂ ਅਰਥਾਂ ਨਾਲ ਸੰਬੰਧਿਤ ਸਨ, ਗੱਲ ਉਹਨਾਂ ਤੋਂ ਪਾਰ ਜਾ ਚੁੱਕੀ ਸੀ। ਗੱਲ ਕੇਵਲ ਇੰਨੀ ਹੀ ਨਹੀਂ ਸੀ, ਜਿਸ ਆਧੁਨਿਕਤਾ ਦਾ ਚਰਚਾ ਕੀਤਾ ਗਿਆ ਸੀ, ਉਸ ਨੇ ਵੀ ਘੱਟ ਹੀ ਚੰਗੇ ਸਾਹਿਤ ਨੂੰ ਜਨਮ ਦਿੱਤਾ। ਕ੍ਰਾਂਤੀਕਾਰੀ ਸਾਹਿਤ ਦੀਆਂ ਸੀਮਾਵਾਂ ਪੈਦਾ ਹੋ ਗਈਆਂ ਸਨ। ਕਿਸ਼ਨ ਸਿੰਘ ਅਤੇ ਸੰਤ ਸਿੰਘ ਸੇਖੋਂ ਦੀ ਆਲੋਚਨਾ ਵੀ ਵਕਤ ਵਿਹਾ ਗਈ ਸੀ। ਇਕੱਤੀ ਫਰਵਰੀ ਨੇ ਪੰਜਾਬੀ ਸਾਹਿਤ ਆਲੋਚਨਾ ਵਿੱਚ ਪੈਦਾ ਹੋ ਚੁੱਕੇ ਜਮੂਦ ਨੂੰ ਤੋੜਨ ਵਿੱਚ ਅਹਿਮ ਰੋਲ ਅਦਾ ਕੀਤਾ। ਪੰਜਾਬੀ ਦੀ ਸਾਹਿਤਕ ਪੱਤਰਕਾਰੀ ਵਿੱਚ ਉਹਨਾਂ ਦਾ ਯੋਗਦਾਨ ਦੂਹਰਾ ਸੀ। ਇੱਕ ਪਾਸੇ ਤਾਂ ਉਹਨਾਂ ਨੇ ਸੰਪਾਦਨਾ ਦਾ ਕਾਰਜ ਕੀਤਾ ਅਤੇ ਦੂਸਰੇ ਪਾਸੇ ਉਹਨਾਂ ਨੇ ਰੋਜ਼ਾਨਾ ਅਖਬਾਰਾਂ, ਰਸਾਲਿਆਂ ਵਿੱਚ ਸਾਹਿਤ ਨਾਲ ਸੰਬੰਧਿਤ ਮਸਲਿਆਂ ਉੱਪਰ ਨਿੱਠ ਕੇ ਲਿਖਿਆ। ਪੱਤਰਕਾਰੀ ਨਾਲ ਜੁੜੇ ਵਿਅਕਤੀ ਜਾਣਦੇ ਹਨ ਕਿ ਹਫ਼ਤਾਵਾਰੀ ਕਾਲਮ ਨਿਭਾਉਣੇ ਬਹੁਤ ਔਖੇ ਹੋ ਜਾਂਦੇ ਹਨ, ਕਿਉਂਕਿ ਲਗਾਤਾਰ ਨੇਮ ਨਾਲ ਲਿਖਣਾ ਬਹੁਤ ਔਖਾ ਹੁੰਦਾ ਹੈ। ਜੇ ਨੇਮ ਨਾਲ ਲਿਖਿਆ ਵੀ ਜਾਵੇ ਤਾਂ ਬਹੁਤਾ ਲਿਖਣ ਕਾਰਨ ਲਿਖਤ ਵਿੱਚ ਪੇਤਲਾਪਣ ਆ ਜਾਂਦਾ ਹੈ। ਪਰੰਤੂ ਇਹ ਨੂਰ ਸਾਹਿਬ ਦੀ ਪ੍ਰਤਿਭਾ ਦਾ ਹੀ ਕਮਾਲ ਸੀ ਕਿ ਉਹ ਨਾ ਕੇਵਲ ਨੇਮ ਨਾਲ ਲਿਖ ਸਕਣ ਦੇ ਸਮਰੱਥ ਸਨ, ਸਗੋਂ ਉਹ ਬੌਧਿਕ ਉਚਾਈ ਨੂੰ ਵੀ ਕਾਇਮ ਰੱਖਦੇ ਸਨ। ਆਖਰੀ ਸਮੇਂ ਭਾਰਤੀ ਸਾਹਿਤ ਅਕੈਡਮੀ ਦੇ ਮੀਤ ਪ੍ਰਧਾਨ ਅਤੇ Punjabi University Patiala ਦੇ ਪ੍ਰੋਫੈਸਰ ਆਫ ਐਮੀਨੈਂਸ ਸਨ। ਉਹਨਾਂ ਦੇ ਜਾਣ ਨਾਲ ਸਮੂਹ ਪੰਜਾਬੀ ਜਗਤ ਇੱਕ ਅੰਤਰਰਾਸ਼ਟਰੀ ਪੱਧਰ ਤੇ ਬੌਧਿਕ ਆਗੂ ਤੋਂ ਵਿਰਵਾ ਹੋ ਗਿਆ ਹੈ। ਇਕੱਤੀ ਫਰਵਰੀ ਵਰਗਾ ਮੈਗਜ਼ੀਨ ਕੱਢਣ ਵਾਲਾ ਵਿਦਵਾਨ ਨੌਂ ਫਰਵਰੀ ਦੋ ਹਜ਼ਾਰ ਗਿਆਰਾਂ ਨੂੰ ਹਮੇਸ਼ਾ ਲਈ ਮਹਾਂਯਾਤਰਾ ਤੇ ਤੁਰ ਗਿਆ। ਹੁਣ ਦਿੱਲੀ ਤੋਂ ਕਦੇ ਫੋਨ ਨਹੀਂ ਆਵੇਗਾ ਜੋ ਪੁੱਛੇ, ਮੁਲਕ ਦਾ ਕੀ ਹਾਲ ਏ?